ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਦੀ ਨੌਜਵਾਨੀ ਆਪਣੇ ਭਵਿੱਖ ਨੂੰ ਲੈ ਕੇ ਕਾਫੀ ਚਿੰਤਤ ਰਹਿੰਦੀ ਹੈ, ਤਾਂ ਕੁਛ ਨਾ ਕੁਛ ਕਰਨ ਲਈ ਹਮੇਸ਼ਾ ਹੀ ਜਿਹੜਾ ਅੱਜ ਦੀ ਨੌਜਵਾਨ ਪੀੜ੍ਹੀ ਹੈ, ਆਪਣੇ ਭਵਿੱਖ ਲਈ ਹਮੇਸ਼ਾ ਹੀ ਗੰਭੀਰ ਰਹੀ ਹੈ ਤੇ ਕਿਤੇ ਨਾ ਕਿਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਸਤੇ ਕਿਸੇ ਹੱਦ ਤੱਕ ਕੋਈ ਵੀ ਕੰਮ ਕਰਨ ਨੂੰ ਵੀ ਤਿਆਰ ਰਹਿੰਦੇ, ਤਾਂ ਕਿ ਉਹਨਾਂ ਦਾ ਭਵਿੱਖ ਤੇ ਉਹਨਾਂ ਦੇ ਪਰਿਵਾਰ ਦਾ ਪਾਲਣ ਪੋਸ਼ਣ ਵਧੀਆ ਹੋਵੇ। ਲੇਕਿਨ ਪੰਜਾਬ ਦੀ ਗੱਲ ਕਰਦੇ ਤਾਂ ਲੁਧਿਆਣਾ ਮਹਾਨਗਰ ਦੀ, ਤਾਂ ਇੱਥੇ ਇੱਦਾਂ ਦੇ ਵੀ ਕਈ ਨੌਜਵਾਨ ਲੜਕੇ ਲੜਕੀਆਂ ਤੁਹਾਨੂੰ ਅਸੀਂ ਰੂਬਰੂ ਕਰਾਉਂਦੇ ਰਹੇ, ਜਿਨ੍ਹਾਂ ਨੇ ਬੁੱਕ ਆਫ ਵਰਲਡ ਰਿਕਾਰਡ ਦੇ ਵਿੱਚ ਆਪਣਾ ਨਾਮ ਦਰਜ ਕਰਾਇਆ। ਤਾਂ ਅੱਜ ਤੁਹਾਨੂੰ ਫਿਰ ਅਸੀਂ ਲੁਧਿਆਣਾ ਦੇ ਹੀ ਇੱਕ ਨੌਜਵਾਨ ਇੱਕੀ ਸਾਲਾਂ ਦੇ ਲੜਕੇ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ, ਜਿਸ ਨੇ ਆਪਣਾ ਜਿਹੜਾ ਵਰਲਡ ਰਿਕਾਰਡ ਹੈ ਪੁਸ਼ਅਪ ਦੇ ਵਿੱਚ, world book of world record ਦੇ ਵਿੱਚ ਅਤੇ ਇਨਫਲੂਐਂਸਰ ਬੁੱਕ ਆਫ ਰਿਕਾਰਡ ਆਪਣਾ ਨਾਮ ਹਾਸਲ ਕਰਿਆ। ਇਹ ਉਹ ਰਿਕਾਰਡਸ ਹੁੰਦੇ ਆ ਜਿਨ੍ਹਾਂ ਨੂੰ ਬਾਅਦ 'ਚ ਜਿਹੜਾ ਕੋਈ ਵੀ ਜਿਹੜਾ ਨੌਜਵਾਨ, ਕੋਈ ਵੀ ਸ਼ਖਸ ਅਗਰ ਕੋਈ ਰਿਕਾਰਡ ਬਣਾਉਂਦਾ, ਇੱਦਾਂ ਦਾ ਉਹਨਾਂ ਦਾ ਇੱਕ ਸਰਟੀਫਿਕੇਟ ਮਿਲਦਾ ਆ, ਜਿਨ੍ਹਾਂ ਦਾ ਉਹਨਾਂ ਦਾ ਰਿਕਾਰਡ ਸਾਹਮਣੇ ਮਿਲਦਾ। ਅਤੇ ਇਹ ਲੜਕਾ ਆ ਨੀਰਜ, ਲੜਕੇ ਦਾ ਨਾਮ ਹੈ ਨੀਰਜ ਚਾਇਲ, ਲੁਧਿਆਣਾ ਦਾ ਨੌਜਵਾਨ ਹੈ, ਤਾਂ ਇੱਕੀ ਸਾਲਾਂ ਦੀ ਉਮਰ ਹੈ। ਤਾਂ ਆਓ ਤੁਹਾਨੂੰ ਮਿਲਾਨੇ ਇਸ ਲੜਕੇ ਨਾਲ, ਇੱਕੀ ਸਾਲ ਲੜਕੇ ਨਾਲ ਮੇਰੇ ਸਾਹਮਣੇ ਮੌਜੂਦ ਹੈ। ਸਵਾਗਤ ਹੈ dainiksavera ਟੀਵੀ 'ਚ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤੁਹਾਨੂੰ।
ਕੀ ਨਾਮ ਤੁਹਾਡਾ, ਪੂਰਾ ਨਾਮ ਜੀ?
ਨੀਰਜ ਚਾਇਲਾ ਜੀ।
ਤੁਹਾਡੀ ਉਮਰ ਕਿੰਨੀ ਹੈ?
ਮੇਰੇ ਇੱਕੀ।
ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਤੁਸੀਂ ਕੀ ਰਿਕਾਰਡ ਬਣਾਇਆ ਔਰ ਕਿੰਨੇ ਮਿੰਟ 'ਚ ਬਣਾਇਆ?
ਜੀ ਮੇਰੇ ਕੋਲ ਦੋ ਰਿਕਾਰਡ ਨੇ ਤੇ ਪਹਿਲਾ ਰਿਕਾਰਡ ਮੇਰਾ ਤਿੰਨ ਸੌ ਸੱਠ ਡਿਗਰੀ ਪੁਸ਼ਅਪਸ ਇੱਕ ਮਿੰਟ 'ਚ ਮੈਂ ਪੱਚੀ ਲਾ ਕੇ ਰਿਕਾਰਡ ਬਣਾਇਆ, ਤੇ ਦੂਜਾ ਮੇਰਾ influencer book of world record ਜਿਹੜਾ ਮੋਸਟ ਕਲੈਪ ਪੁਸ਼ਅਪਸ ਇੱਕ ਮਿੰਟ 'ਚ ਨਾਨ ਸਟਾਪ ਪੁਸ਼ਅਪਸ ਲਾਏ ਆ।
ਜਿਹੜਾ ਜੀ ਇਹ ਜਿਹੜੀ ਤੁਸੀਂ ਤਿੰਨ ਸੌ ਸੱਠ ਡਿਗਰੀ ਗੱਲ ਕੀਤੀ ਪੁਸ਼ਅਪ ਦੀ, ਇੱਕ ਤੁਸੀਂ ਕਲੈਪ ਪੁਸ਼ਅਪ ਦੀ ਗੱਲ ਕੀਤੀ, ਇਹ ਕਿਸ ਕਿੱਦਾਂ ਹੁੰਦੇ ਆ? ਆਮ ਦਰਸ਼ਕਾਂ ਨੂੰ ਜਾਓ, ਇਹ ਕਿਹੜੇ ਪੁਸ਼ਅਪ ਕਿੱਦਾਂ ਦੇ ਹੁੰਦੇ ਆ?
ਜਿਹੜਾ ਤਿੰਨ ਸੌ ਸੱਠ ਡਿਗਰੀ ਪੁਸ਼ਅਪਸ ਆ, ਇੱਕ ਤਾਂ ਹੁੰਦੇ ਨੋਰਮਲ ਪੁਸ਼ਅਪ, ਜਿਹੜੇ ਤਿੰਨ ਸੌ ਸੱਠ ਜਿਹੜੇ ਪੁਸ਼ਅਪਸ ਹੁੰਦੇ ਆ ਉਹ ਰਾਊਂਡ ਤਿੰਨ ਸੌ ਸੱਠ ਡਿਗਰੀ ਵਾਂਗੂ ਘੁੰਮਣਾ ਪੈਂਦਾ। ਇਹ ਪੁਸ਼ਅਪ ਜਿਹੜੇ ਨੋਰਮਲ ਪੁਸ਼ਅਪ ਤੋਂ ਬਹੁਤ ਜ਼ਿਆਦਾ ਡਿਫੀਕਲਟ ਹੁੰਦੇ ਆ। ਇਹਦੇ 'ਚ ਕਿ ਜੇ ਆਪਾਂ ਥੋੜ੍ਹੀ ਜਿਹੀ ਵੀ ਅਨਹੋਣੀ ਹੋ ਗਈ ਤੇ ਆਪਣੇ ਮੂੰਹ 'ਤੇ ਹੱਥ 'ਤੇ ਬਹੁਤ ਜ਼ਿਆਦਾ ਸੱਟ ਲੱਗ ਸਕਦੀ ਆ। ਤੇ ਜਿਹੜਾ ਦੂਜਾ ਪੁਸ਼ਅਪਸ ਆ ਕਲੈਪ ਪੁਸ਼ਅਪਸ, ਉਹ ਹਵਾ 'ਚ ਫਲਾਈ ਕਰਕੇ ਸੁਪਰਮੈਨ ਵਾਂਗੂ ਤੇ ਕਲੈਪ ਮਾਰਨੀ ਪੈਂਦੀ ਤੇ ਥੱਲੇ ਜਾ ਕੇ ਤਾਂ ਇੱਕ ਪੁਸ਼ਅਪਸ ਹੁੰਦਾ ਹੈ।
ਇੱਕੀ ਸਾਲ ਤੁਹਾਡੀ ਉਮਰ ਹੈ, ਕਿਸ ਏਜ ਤੋਂ ਤੁਸੀਂ ਇਹ ਸਟਾਰਟ ਕੀਤਾ ਸੀ ਪੁਸ਼ਅਪ ਲਗਾਉਣਾ?
ਮੈਨੂੰ ਚਾਰ ਪੰਜ ਸਾਲ ਹੋ ਗਏ ਆ ਪੁਸ਼ਅਪਸ ਲਾਉਂਦੇ, ਕਿਉਂਕਿ ਪਹਿਲਾਂ ਮੈਂ ਆਰਮੀ ਦੀ ਤਿਆਰੀ ਕਰਦਾ ਸੀ। ਸੱਤ ਅੱਠ ਸਾਲ ਹੋ ਗਏ ਮੈਨੂੰ ਆਰਮੀ ਦੀ ਤਿਆਰੀ ਕਰਦੇ ਨੂੰ, ਤੇ ਕਿਤੇ ਨਾ ਕਿਤੇ ਉੱਥੇ ਮੇਰਾ ਲੱਕ ਨਹੀਂ ਅਜਮਾਇਆ ਗਿਆ ਜਾਂ ਮੇਰੀ ਭਰਤੀ ਨਹੀਂ ਹੋਈ ਉੱਥੇ। ਅਤੇ ਉਸ ਤੋਂ ਬਾਅਦ ਹੀ ਮੈਂ ਜਿਹੜੇ ਦੇਖਿਆ ਪੰਜਾਬ ਦਾ ਇੱਕ ਮੁੰਡਾ ਜਿਹਨੇ ਰਿਕਾਰਡ ਬਣਾਏ ਸੀ ਅਤੇ ਉਹਦੀ ਅਤੇ ਏਜ ਮੇਰੀ ਸੇਮ ਹੀ ਸੀਗੀ, ਅਤੇ ਮੈਂ ਉਹਨੂੰ ਦੇਖਿਆ ਅਤੇ ਆਪਣੇ ਆਪ ਨੂੰ ਦੇਖਿਆ, ਫਿਰ ਮੈਂ ਪੁਸ਼ਅਪ ਦੀ ਤਿਆਰੀ ਸਟਾਰਟ ਕੀਤੀ। ਅੱਜ ਮੇਰੇ ਕੋਲ ਦੋ ਰਿਕਾਰਡ ਆ। ਤਾਂ
ਅ, ਅਗਰ ਤੁਹਾਡੀ ਬੈਕਗ੍ਰਾਉਂਡ ਦੀ ਗੱਲ ਕਰੀਏ, ਫੈਮਿਲੀ ਤੁਹਾਡੇ ਕੌਣ ਕੌਣ ਹੈ ਤੇ ਕਿਸ ਤਰ੍ਹਾਂ ਤੁਹਾਡੀ ਸਰਕਲ ਫੈਮਿਲੀ ਚੱਲਦਾ ਹੈ?
ਫੈਮਿਲੀ 'ਚ ਮੇਰੇ ਮੰਮੀ ਡੈਡੀ ਅਤੇ ਚਾਰ ਭੈਣਾਂ, ਇੱਕ ਭਰਾ। ਅਤੇ ਸਰਕਲ ਦੇਖੋ ਥੋੜ੍ਹਾ ਫਾਈਨੈਂਸ਼ੀਅਲ ਪ੍ਰੋਬਲਮਸ ਰਹਿੰਦੀ ਆ, ਜਿਹਦੇ ਕਰਕੇ ਮੇਰੀ ਤਿਆਰੀ ਵੀ ਸਹੀ ਢੰਗ ਨਾਲ ਅੱਗੇ ਨਹੀਂ ਹੋ ਪਾਉਂਦੀ ਅਤੇ ਅੱਗੇ ਖਰਚੇ ਲਈ ਦਿਹਾੜੀਆਂ ਵੀ ਲਾਉਣੀ ਪੈਂਦੀਆਂ।
ਸੋ ਇੱਕੀ ਸਾਲਾਂ ਦਾ ਨੌਜਵਾਨ ਹੈ, ਉਹ ਰਿਕਾਰਡ ਬਣਾਇਆ ਜਿਹੜੇ ਅੱਜ ਦੇ ਨੌਜਵਾਨ ਇਸ ਏਜ 'ਚ ਆ ਕੇ ਸ਼ਾਇਦ ਕਈ ਕੁਝ ਜਿਹੜੇ ਨੌਜਵਾਨ ਹੈ ਉਹ ਗਲਤ ਸੰਗਤੀ ਵੱਲ ਪੈ ਜਾਂਦੇ, ਲੇਕਿਨ ਇਸ ਨੌਜਵਾਨ ਨੇ, ਘਰ ਦੇ ਅ, ਨੌਜਵਾਨ ਨੇ ਆਪਣੇ ਪਰਿਵਾਰ ਨੂੰ ਪਾਲਣ ਪੋਸ਼ਣ ਵਾਸਤੇ ਇੱਕ ਰਾਹ ਚੁਣੀ ਤਾਂ ਕਿ ਆਪਣਾ ਇੱਕ ਰਿਕਾਰਡ ਬਣਾਵੇ, ਆਪਣਾ ਇੱਕ ਨਾਮ ਦੁਨੀਆ ਦੇ ਵਿੱਚ, ਪੰਜਾਬ ਦੇ ਯਾਨੀ ਹਿੰਦੁਸਤਾਨ ਦਾ ਇੱਕ ਨਾਮ ਵਰਲਡ ਦੇ ਵਿੱਚ ਬਣਾਵੇ। ਤਾਂ ਕਿਤੇ ਨਾ ਕਿਤੇ ਖੇਡ ਵੱਲ ਖੇਡ ਵੱਲ ਜਾ ਕੇ ਆਪਣੇ ਆਪ ਨੂੰ ਉਸ ਅ, ਜਗ੍ਹਾ ਤੇ ਸਥਾਪਿਤ ਕੀਤਾ ਜਿੱਥੇ ਉਹਨਾਂ ਦਾ ਕੁਝ ਇਮੇਜ ਬਣ ਸਕੇ। ਘਰ ਦੀ ਹਾਲਾਤਾਂ ਨੂੰ ਦੱਸਦੀ ਕਿ ਜਿਹੜਾ ਇੱਕੀ ਸਾਲਾਂ ਦਾ ਨੌਜਵਾਨ ਨੀਰਜ ਚਾਹਲ, ਜਿਸਨੇ ਦੋ ਰਿਕਾਰਡ ਬਣਾਏ ਆ ਤੇ ਇਸ ਤੋਂ ਇਲਾਵਾ ਹੋਰ ਵੀ ਕਾਫੀ ਮੈਡਲ ਜਿੱਤੇ ਆ। ਅ, ਸਭ ਤੋਂ ਪਹਿਲਾਂ ਤੁਸੀਂ ਮੂੰਹ ਜ਼ਬਾਨੀ ਗੱਲ ਸੁਣੀ ਹੈ ਵੀ ਸੈਨਾ 'ਚ ਭਰਤੀ ਦੀ ਗੱਲ ਕੀਤੀ ਵੀ ਸੈਨਾ 'ਚ ਭਰਤੀ ਹੋਊਂਗਾ, ਦੇਸ਼ ਦਾ ਨਾਮ ਰੋਸ਼ਨ ਕਰੂੰਗਾ, ਮਾਂ-ਬਾਪ ਦਾ ਨਾਮ ਰੋਸ਼ਨ ਹੋਊਗਾ, ਲੇਕਿਨ ਕਿਸੇ ਕਾਰਨਾਂ ਕਰਕੇ ਇਸ ਦੀ ਸਿਲੈਕਸ਼ਨ ਨਹੀਂ ਹੁੰਦੀ। ਲੇਕਿਨ ਹਿੰਮਤ ਨਹੀਂ ਹਾਰੀ, ਉਸੇ ਤਿਆਰੀ ਨੂੰ ਇਸਨੇ ਇੱਕ ਮੰਜ਼ਿਲ ਬਣਾ ਕੇ ਪੁਸ਼ ਅਪ ਕਰਨੀ ਸ਼ੁਰੂ ਕਰਤੀ ਤਾਂ ਕਿ ਔਰ ਇਹਦੀ ਕਸਰਤ ਹੈ ਜਾਂ ਐਕਸਰਸਾਈਜ਼ ਹੈ ਉਹ 'ਚ ਕੋਈ ਵਿਘਨ ਨਾ ਪਵੇ, ਤਾਂ ਉਸ ਨੂੰ ਇੱਕ ਅ, ਇੱਕ ਮੰਜ਼ਿਲ ਹਾਸਿਲ ਕਰਨ ਵਾਸਤੇ ਪੁਸ਼ ਅਪ ਲਗਾਉਣੇ ਸ਼ੁਰੂ ਕਰਤੇ। ਤਾਂ ਅੱਜ ਪੁਸ਼ ਅਪ ਦੇ ਵਿੱਚ ਇਸ ਦਾ ਵੀ ਇੱਕ ਬੁੱਕ ਆਫ ਰਿਕਾਰਡ ਦੇ ਵਿੱਚ ਇਹਦਾ ਨਾਮ ਦਰਜ ਹੈ, ਇਨਫਲੂਐਂਸਰ ਬੁੱਕ ਆਫ ਰਿਕਾਰਡ ਵਿੱਚ ਨਾਮ ਦਰਜ ਕਰਾ ਲਿਆ, ਕਾਫੀ ਮੈਡਲ ਜਿੱਤ ਲਏ ਆ। ਲੇਕਿਨ ਫੈਮਿਲੀ ਦੀ ਹਾਲਤ ਤੁਹਾਨੂੰ ਦੱਸਦੀ ਹੈ ਕਿ ਫੈਮਿਲੀ ਜਿਹੜੀ ਹਾਲਤ ਹੈ, ਆਰਥਿਕ ਜਿਹੜੀ ਹਾਲਤ ਹੈ, ਉਹ ਕਾਫੀ ਕਮਜ਼ੋਰ ਹੈ। ਅ, ਮੈਂ ਵੀ ਸੁਣਿਆ ਸੀ ਵੀ ਕਿਸੇ ਇੱਧਰ ਤੁਹਾਡੀ ਫੈਮਿਲੀ ਹੈਲਥ ਜਿਹੜੀ ਆਰਥਿਕ ਤੁਹਾਡੀ ਪ੍ਰੋਬਲਮ ਹੈਗੀ ਹੈ, ਤਾਂ ਕੁਛ ਤੁਸੀਂ ਇੱਦਾਂ ਦੇ ਰਿਕਾਰਡ ਵੀ ਛੱਡੇ ਜਾਂ ਪੈਸੇ ਦੇ ਆਉਣ ਜਾਣ ਦਾ ਖਰਚਾ ਨਹੀਂ ਸੀ।
ਹਾਂਜੀ ਹਾਂਜੀ ਅਤੇ ਮੇਰੇ ਜੇ ਅੱਜ ਮੈਂ ਥੋੜ੍ਹਾ ਫਾਈਨੈਂਸ਼ੀਅਲ ਸਹੀ ਹੁੰਦਾ ਤਾਂ ਮੇਰੇ ਕੋਲ ਅੱਜ ਦਸ World Record ਹੋਣੇ ਸੀ ਘੱਟ ਤੋਂ ਘੱਟ, ਜੇ ਮੰਨ ਸਕੀਏ, ਕਿਉਂਕਿ ਚਾਰ ਗਿਨੀਜ਼ World Record ਤਾਂ ਤੈਨੂੰ ਤਾਂ ਛੱਡਣੇ ਪਏ ਕਿਉਂਕਿ ਮੈਂ ਫਿ ਅਨਫਿਟ ਹੋ ਗਿਆ ਸੀ। ਮੈਂ ਪਿੱਛੇ ਦੋ ਸਾਲ ਪਹਿਲਾਂ ਭਰਤੀ ਰਿਹਾ, ਉਸ ਤੋਂ ਬਾਅਦ ਮੈਂ ਦਸ ਪੰਦਰਾਂ ਦਿਨ ਫਿਰ ਮੈਂ ਹੋਸਪਿਟਲ ਭਰਤੀ ਰਿਹਾ, ਕਿਉਂਕਿ ਡਾਇਟ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋਣ ਲੱਗ ਗਈ ਸੀ, ਕਿਉਂਕਿ ਛੇ ਛੇ ਘੰਟੇ, ਪੰਜ ਪੰਜ ਘੰਟੇ ਐਕਸਰਸਾਈਜ਼ ਕਰਨਾ, ਫਿਰ ਨੋਰਮਲ ਡਾਇਟ ਲੈਣਾ, ਕਿਉਂਕਿ ਆਪਾਂ ਮਾਈਂਡ ਸੈਟ ਤਾਂ ਆਪਣਾ ਵਧੀਆ ਬਣਾ ਸਕਦੇ, ਪਰ ਸਰੀਰ ਨੂੰ ਕਿਤੇ ਨਾ ਕਿਤੇ ਡਾਇਟ ਦੀ ਨੀਡ ਹੁੰਦੀ ਆ, ਅਤੇ ਉਸ ਕਰਕੇ ਮੈਂ ਬਹੁਤ ਅਨਫਿਟ ਰਿਹਾ ਅਤੇ ਮੈਨੂੰ ਕਈ ਰਿਕਾਰਡ ਛੱਡਣੇ ਪਏ ਅਤੇ ਕਈ ਰਿਕਾਰਡ ਮੈਨੂੰ ਫੀਸ ਕਾਰਨ ਵੀ ਛੱਡਣੇ ਪੈ ਗਏ।
ਮੈਂ ਵੀ ਸੁਣਿਆ ਵੀ ਤੁਸੀਂ ਪਲੱਸ ਟੂ ਕੀਤੀ, ਉਸ ਤੋਂ ਬਾਅਦ ਤੁਹਾਡਾ ਪੜ੍ਹਾਈ ਦਾ ਕਾਫੀ ਮਨ ਸੀ, ਲੇਕਿਨ ਪੜ੍ਹਾਈ ਵੀ ਤੁਸੀਂ ਤਾਂ ਨਹੀਂ ਕਰਦੇ ਕਿਉਂਕਿ ਤੁਹਾਡੀ ਆਰਥਿਕ, ਤੁਹਾਡੀ ਫੈਮਿਲੀ ਪ੍ਰੋਬਲਮ ਸੀ।
ਹਾਂਜੀ, ਪਲੱਸ ਟੂ ਕਰਨ ਤੋਂ ਬਾਅਦ ਜਦੋਂ ਮੈਂ ਕੋਲਜ ਐਡਮਿਸ਼ਨ ਕਰਾਉਣ ਗਿਆ, ਪਰ ਘਰਦਿਆਂ ਨੇ ਤਾਂ ਸਾਫ਼ ਮਨਾ ਕਰਤਾ, ਕਿਉਂਕਿ ਘਰਦਿਆਂ ਦਾ ਮੈਂ ਵੱਡਾ ਮੁੰਡਾ ਹਾਂ, ਕਿਉਂਕਿ ਸਾਰੀ ਜ਼ਿੰਮੇਵਾਰੀ ਮੇਰੇ 'ਤੇ ਆ ਅਤੇ ਘਰ ਦਾ ਖਰਚਾ ਚਲਾਉਣਾ, ਕਿਉਂਕਿ ਅੱਗੇ ਜਿਵੇਂ ਪਾਪਾ ਦੀ ਵੀ ਏਜ ਹੋ ਰਹੀ ਆ ਅਤੇ ਕੰਮ 'ਤੇ ਜਿਵੇਂ ਭੈਣ ਭਰਾ ਦਾ ਵੀ ਭਾਰ ਮੇਰੇ 'ਤੇ ਆ ਗਿਆ ਅਤੇ ਅੱਗੇ ਉਹਨਾਂ ਨੂੰ ਵੀ ਪੜ੍ਹਾਈ ਕਰਵਾਉਣੀ ਆ। ਇਸ ਕਰਕੇ ਮੈਨੂੰ ਕੋਲਜ ਛੱਡਣਾ ਪਿਆ ਅਤੇ ਮੈਂ ਹੁਣ ਆਪਣੀ ਗੇਮ 'ਤੇ ਵੀ ਫੋਕਸ ਕਰ ਰਿਹਾ ਅਤੇ ਬਾਹਰ ਕੰਮ ਵੀ ਕਰ ਰਿਹਾ।
ਫੈਮਿਲੀ ਗੱਲ ਦੀ ਤੁਹਾਡੀ ਤੁਹਾਡੇ ਕੀ ਫੈਮਿਲੀ ਕੌਣ ਕੌਣ ਦੀ ਤੁਸੀਂ ਗੱਲ ਕੀਤੀ ਹੈ ਅਤੇ ਕਿਸ ਤਰ੍ਹਾਂ ਦਾ ਬਾਕੀ ਦੇ ਸਿਸਟਮ ਕਿੱਦਾਂ ਚੱਲ ਰਿਹਾ, ਤੁਹਾਡੇ ਫਾਦਰ ਕੀ ਕੰਮ ਕਰਦੇ, ਤੁਸੀਂ ਕੀ ਨਾਲ ਕੰਮ ਕਰਦੇ ਹੋ?
ਮੇਰੇ ਫੈਮਿਲੀ 'ਚ ਮੰਮੀ ਡੈਡੀ ਆ ਅਤੇ ਮੇਰੀ ਚਾਰ ਭੈਣਾਂ, ਇੱਕ ਭਰਾ, ਅਤੇ ਅਸੀਂ ਚੱਪਲਾਂ ਬਣਾਉਣ ਦਾ ਕੰਮ ਕਰਦੇ ਹਾਂ। ਉਹ ਸਾਲ 'ਚ ਦੋ ਤੋਂ ਤਿੰਨ ਮਹੀਨੇ ਹੀ ਵਧੀਆ ਚੱਲ ਪਾਉਂਦਾ ਅਤੇ ਉਸਦੇ ਨਾਲ ਨਾਲ ਮੈਂ ਜਦੋਂ ਕੰਮ ਉਹ ਨਹੀਂ ਚੱਲਦਾ ਤਾਂ ਮੈਂ ਬਾਹਰ ਦਿਹਾੜੀਆਂ ਲਾ ਲੈਂਦਾ, ਜਿਵੇਂ ਸੀਮੈਂਟ ਵਗੈਰਾ, ਕਿਸੇ ਦਾ ਘਰ ਘੁਰ ਤੋੜਨਾ ਹੋਵੇ, ਇਹ ਵਾਲੀ ਦਿਹਾੜੀਆਂ ਲਾਉਂਦਾ ਅਤੇ ਉਹਦੇ 'ਚ ਪੰਜ ਸੌ ਰੁਪਏ ਮਿਲ ਜਾਂਦਾ, ਘਰ ਦਾ ਖਰਚਾ ਚੱਲ ਪੈਂਦਾ ਅਤੇ ਮੈਂ ਆਪਣੀ ਐਕਸਰਸਾਈਜ਼ ਵੀ ਨਾਲ ਕਰਦਾ ਰਹਿੰਦਾ।
ਅੱਛਾ। ਹੂੰ ਕਾਫੀ ਤੁਸੀਂ ਰਿਕਾਰਡ ਬਣਾਏ ਆ, ਤੁਹਾਡਾ ਉਮਰ ਵੀ ਤੁਹਾਡੀ ਇੱਕੀ ਸਾਲ ਹੈ। ਕਦੇ ਤੁਸੀਂ ਰਾਜਨੀਤਿਕ ਲੋਕਾਂ ਨਾਲ ਜਾਂ ਜਿੱਦਾਂ ਆਪ ਸਰਕਾਰ ਕਾਫੀ ਨੌਕਰੀ ਦੇ ਰਹੀ ਹੈ, ਕਦੀ ਇੱਦਾਂ ਦੇ ਲੀਡਰਾਂ ਨਾਲ ਕਦੀ ਤੁਸੀਂ ਰਾਬਤਾ ਕੀਤਾ ਵੀ ਮੈਨੂੰ ਮੇਰਾ ਆਹ ਮੇਰਾ ਰਿਕਾਰਡ ਹੈ ਜਾਂ ਮੈਨੂੰ ਸਰਕਾਰੀ ਨੌਕਰੀ ਜਾਂ ਮੈਨੂੰ ਹੋ ਕੇ ਇੱਦਾਂ ਦੀ ਜਗ੍ਹਾ 'ਤੇ ਮੈਨੂੰ ਗੇਮ ਵੱਲ ਮੇਰਾ ਕੋਈ ਹੈਲਪ ਕੀਤੀ ਹੈ, ਕਦੀ ਕਿਸੇ ਤੁਸੀਂ ਪਹੁੰਚ ਕੀਤੀ ਉੱਥੇ?
ਬਹੁਤ ਜਿਹੇ ਲੋਕਾਂ ਨਾਲ ਗੱਲ ਹੋਈ ਆ, ਪਰ ਉਹ ਕਹਿੰਦੇ ਹਾਲੇ ਤੱਕ ਅਸੀਂ ਤੇਰੇ ਲਈ ਵਧੀਆ ਸੋਚਾਂਗੇ ਅੱਗੇ, ਬਸ ਇਹੀ ਕਿਹਾ ਉਹਨਾਂ ਨੇ।
ਹੂੰ ਫਿਰ ਲਾਰੇ ਲੱਪੇ ਹੀ ਲੱਗੇ, ਕੋਈ ਕਿਸੇ ਨੇ ਬਾਂਹ ਨਹੀਂ ਫੜੀ ਹੈ ਤੱਕ?
ਹਾਂਜੀ, ਜ਼ਰੂਰ। ਬਾਂਹ ਹਾਲੇ ਤੱਕ ਕਿਸੇ ਨੇ ਫੜੀ, ਜੇ ਬਾਂਹ ਫੜੀ ਹੁੰਦੀ ਤਾਂ ਮੈਂ ਹੋਰ ਅੱਗੇ ਚਲਾ ਜਾਂਦਾ।
ਸੋ ਆਰਥਿਕ ਜਿਹੜੀ ਹਾਲਤ ਹੈ ਫੈਮਿਲੀ ਦੀ, ਉਸ ਨੌਜਵਾਨ ਦੀ ਤੁਸੀਂ ਮੂੰਹ ਦੀ ਸੁਣੀ ਗੱਲ, ਘਰ ਦਾ ਕੰਮ ਹੈ, ਚੱਪਲਾਂ ਬਣਾਉਂਦੇ ਆ, ਸਿਰਫ ਦੋ ਮਹੀਨੇ ਦਾ ਕੰਮ ਹੁੰਦਾ, ਉਸ ਤੋਂ ਬਾਅਦ ਕੰਮ ਨਹੀਂ ਹੁੰਦਾ। ਅਤੇ ਜਿਹੜਾ ਇਹ ਨੌਜਵਾਨ ਆ ਜਿਹਨੇ ਦੋ ਵਰਲਡ ਰਿਕਾਰਡ ਬਣਾਏ ਆ ਆਪਣੇ ਨਾਂ 'ਤੇ, ਤਾਂ ਹੋਰ ਰਿਕਾਰਡ ਬਣਾਉਣਾ ਚਾਹੁੰਦਾ ਸੀ, ਲੇਕਿਨ ਪੈਸੇ ਦੀ ਮੁਸ਼ਕਲ ਕਰਕੇ, ਕਿਰਾਇਆ ਆਉਣ ਜਾਣ ਦਾ ਨਾ ਹੋਣ ਕਰਕੇ, ਜਿਹੜੇ ਰਿਕਾਰਡਸ ਦੀ ਫੀਸ ਜਮ੍ਹਾਂ ਕਰਾਉਣੀ ਹੁੰਦੀ ਉਹ ਨਾ ਹੋਣ ਕਰਕੇ ਦਸ ਜਿਹੜੇ ਹੋਰ ਵਰਲਡ ਰਿਕਾਰਡ ਬਣਾਉਣੇ ਸੀ ਉਹਨਾਂ ਤੋਂ ਵੀ ਇਹ ਨੌਜਵਾਨ ਵਾਂਝਾ ਰਹਿ ਗਿਆ। ਬੜੇ ਬੜੇ ਰਾਜਨੀਤਿਕ, ਸਮਾਜਿਕ ਅਤੇ ਐਨ ਜੀ ਓ ਜਿਹੜੀ ਸੰਸਥਾਵਾਂ ਬੜੇ ਬੜੇ ਦਾਅਵੇ ਕਰਦੇ, ਅਸੀਂ ਇੱਦਾਂ ਹੈਲਪ ਕਰਦੇ, ਅਸੀਂ ਮਦਦ ਕਰਦੇ ਹਾਂ, ਲੇਕਿਨ ਕਦੇ ਨਾ ਕਦੇ ਦੀਵੇ ਥੱਲੇ ਹਨੇਰਾ ਦੇਖਣ ਨੂੰ ਅਕਸਰ ਹੀ ਮਿਲਦਾ ਅਤੇ ਇਸ ਤਰ੍ਹਾਂ ਦਾ ਹੀ ਹਨੇਰਾ ਲੁਧਿਆਣਾ ਦੇ ਇੱਕ ਨੌਜਵਾਨ ਨੂੰ ਦੇਖਣ ਨੂੰ ਮਿਲਿਆ। ਲੁਧਿਆਣਾ ਸ਼ਹਿਰ ਮਾਨਚੈਸਟਰ ਲੈਣਾ, ਕਾਫੀ ਇੱਥੇ ਜਿਹੜੀ ਜੀ ਡੀ ਪੀ ਗਰੋਥ ਹੈ ਜਿਹੜੀ ਇੰਡੀਆ ਦੀ, ਉਹ ਲੁਧਿਆਣੇ ਤੋਂ ਹੀ ਨਿਰਭਰ ਕਰਦੀ, ਕਾਫੀ ਇੰਡਸਟਰੀਸਟ ਹੈ, ਲੇਕਿਨ ਪਤਾ ਨਹੀਂ ਕਿਉਂ ਉਹਨਾਂ ਲੋਕਾਂ ਦੀ ਜਾਂ ਉਹਨਾਂ ਰਾਜਨੀਤਿਕ ਲੋਕਾਂ ਦੀ ਇਸ ਨੌਜਵਾਨ ਦੀ, ਯਾਨੀ ਕਿ ਕੱਲ੍ਹ ਦੇ ਦੇਸ਼ ਦੇ ਭਵਿੱਖ ਦੀ, ਇਸ ਨੌਜਵਾਨ ਦੇ ਉੱਪਰ ਆਖਿਰ ਧਿਆਨ ਕਿਉਂ ਨਹੀਂ ਪਿਆ? ਕਿਉਂਕਿ ਇਹ ਨੌਜਵਾਨ ਹਜੇ ਵੀ ਆਪਣੀ ਗੇਮਾਂ ਨੂੰ, ਯਾਨੀ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਰੰਗਲਾ ਪੰਜਾਬ ਦੀ ਗੱਲ ਕੀਤੀ ਗਈ ਹੈ, ਤਾਂ ਉਸ ਰੰਗਲੇ ਪੰਜਾਬ ਨੂੰ ਬਚਾਉਣ ਲਈ ਨਸ਼ਿਆਂ ਤੋਂ ਦੂਰ ਰਹਿ ਕੇ ਆਪਣੀ ਫੈਮਿਲੀ ਦਾ ਪਾਲਣ ਪੋਸ਼ਣ ਕਰਦੇ ਇਸ ਨੌਜਵਾਨ ਨੀਰਜ ਚਾਹਲ ਨੇ ਆਪਣੀ ਫੈਮਿਲੀ ਨੂੰ ਪਾਲਣ ਵਾਸਤੇ ਇੱਕ ਗੇਮ ਦਾ ਸਹਾਰਾ ਲਿੱਤਾ ਤੇ ਦੋ ਰਿਕਾਰਡ ਵੀ ਬਣਾਇਆ। ਕਿਤੇ ਨਾ ਕਿਤੇ ਦਸ ਰਿਕਾਰਡ ਤੋਂ ਮੂੰਹ ਜ਼ਬਾਨੀ ਸੁਣੇ, ਦਸ ਰਿਕਾਰਡ ਹੋਰ ਬਣਦੇ ਸੀ, ਲੇਕਿਨ ਪੈਸਿਆਂ ਦਾ ਇੰਤਜ਼ਾਮ ਨਾ ਹੋਣ, ਆਰਥਿਕ ਸਥਿਤੀ ਸਹੀ ਹੋਣ ਨਾ ਕਰਕੇ, ਆਉਣ ਜਾਣ ਦਾ ਕਿਰਾਇਆ ਨਾ ਹੋਣ ਜਾਣ ਕਰਕੇ ਵੀ ਇਹ ਲੜਕਾ ਇੱਥੇ ਹੀ ਰਹਿ ਗਿਆ। ਚੱਪਲ ਜਿਹੜਾ ਕੰਮ ਕਰਦੇ ਆ ਫੈਮਿਲੀ, ਪੂਰੀ ਫੈਮਿਲੀ ਕੰਮ ਕਰਦੇ, ਤਾਂ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਆ। ਉਸ ਤੋਂ ਬਾਅਦ ਅੱਠ ਮਹੀਨੇ ਜਾਂ ਦਸ ਮਹੀਨੇ ਦੇ ਵਿਹਲੇ ਹੁੰਦੇ ਤਾਂ ਇਹ ਨੌਜਵਾਨ ਮਜ਼ਦੂਰੀ ਕਰਕੇ, ਦਿਹਾੜੀ ਕਰਕੇ, ਪੰਜ ਸੌ ਰੁਪਏ ਦਿਹਾੜੀ ਕਰਕੇ ਇਹ ਨੌਜਵਾਨ ਜਿਹੜਾ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ। ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਨੌਜਵਾਨ ਨੂੰ ਸਾਡੇ ਪੰਜਾਬ ਦੇਸ਼ ਦੀ ਲੋੜ ਹੈ। ਮੇਰੇ ਪਿੱਛੇ ਤੁਸੀਂ ਦੁਬਾਰਾ ਦੇਖ ਸਕਦੇ ਹੋ, ਪਿੱਛੇ ਇਹ ਇਸ ਤਰ੍ਹਾਂ ਜਿਹੜੇ ਸਰਟੀਫਿਕੇਟ ਜਾਂ ਮੈਡਲ ਹੁੰਦੇ ਆ, ਇਹ ਇਸ ਤਰ੍ਹਾਂ ਨਹੀਂ ਮਿਲੇ ਜਾਂਦੇ। ਇਸ ਵਾਸਤੇ ਆਪਣੇ ਸਰੀਰ ਨੂੰ ਲੋਹਾ ਬਣਾਉਣਾ ਪੈਂਦਾ ਆ। ਗਰਮੀ 'ਚ ਔਰ ਸਰਦੀਆਂ ਦੇ ਵਿੱਚ ਬਾਹਰ ਖੜ੍ਹੇ ਹੋ ਕੇ ਪ੍ਰੈਕਟਿਸ ਕਰਨੀ ਪੈਂਦੀ ਘੰਟੇ ਘੰਟਿਆਂ। ਤਾਂ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਆਰਥਿਕ ਸਥਿਤੀ ਮਾੜੀ ਹੁੰਦੀ ਹੈ ਤਾਂ ਰਿਕਾਰਡ ਵੀ ਬਣਾਇਆ, ਲੇਕਿਨ ਆਰਥਿਕ ਸਥਿਤੀ ਕਮਜ਼ੋਰ ਹੋਣ ਕਰਕੇ ਡਾਈਟ ਨਾ ਮਿਲਣੀ, ਤਾਂ ਸਰੀਰਕ ਕਮਜ਼ੋਰ ਹੋਣਾ, ਕਾਫੀ ਬਿਮਾਰ ਵੀ ਰਹੇ ਆ ਅਤੇ ਉਸ ਦਰਮਿਆਨ ਗੈਪ ਵੀ ਪਿਆ ਗੇਮ ਦੇ ਵਿੱਚ। ਲੇਕਿਨ ਹਜੇ ਵੀ ਨੌਜਵਾਨ ਦਾ ਜਿਹੜਾ ਜਜ਼ਬਾ ਹੈ ਉਹ ਦੇਖਣ ਨੂੰ ਮਿਲਦਾ ਵੀ ਮੈਂ ਹਜੇ ਵੀ ਪਾਕਿਸਤਾਨ ਦਾ ਇੱਕ ਬੰਦਾ ਆ, ਅਰਸ਼ਦ ਨਾਮ ਦਾ ਜਿਹੜਾ ਬੰਦਾ, ਜਿਸਨੇ ਪੁਸ਼ਅਪ ਦੇ ਵਿੱਚ ਇੱਕ ਵਰਲਡ ਰਿਕਾਰਡ ਬਣਾਇਆ, ਤਕਰੀਬਨ ਸੱਤਰ ਪੁਸ਼ਅਪ ਕੀਤੇ, ਤਾਂ ਇਹ ਨੌਜਵਾਨ ਕਹਿੰਦਾ ਵੀ ਮੈਂ ਉਸ ਦਾ ਰਿਕਾਰਡ ਤੋੜੂੰਗਾ। ਕਿਸ ਤਰ੍ਹਾਂ ਦੇਖਦੇ ਹੋ? ਇੱਕ ਕੀ ਨਾਮ, ਪੂਰਾ ਨਾਮ ਸੀ ਪਾਕਿਸਤਾਨ ਦੇ ਲੜਕੇ ਦਾ?
ਉਹਨਾਂ ਦਾ ਨਾਮ ਜੀ ਮੁਹੰਮਦ ਅਰਸ਼ਦ ਸੀਗਾ ਅਤੇ ਉਹਨਾਂ ਦੇ ਨਾਮ ਬਹੁਤ ਰਿਕਾਰਡ ਆ ਅਤੇ ਉਹਦਾ ਰਿਕਾਰਡ ਮੈਂ ਪਹਿਲਾਂ ਵੀ ਟਰਾਈ ਕੀਤਾ ਸੀ, ਪਰ ਤੁਹਾਨੂੰ ਦੱਸਿਆ ਮੈਂ ਅਨਫਿਟ ਹੋਣ ਕਰਕੇ ਪੰਜ ਦਸ ਪੁਸ਼ਅਪ ਦੇ ਗੈਪ ਕਰਕੇ ਮੈਂ ਪਿੱਛੇ ਰਹਿ ਗਿਆ ਸੀ।
ਹੂੰ ਹੂੰ ਹੂੰ
ਅਤੇ ਹੁਣ ਮੈਂ ਪੂਰੀ ਤਿਆਰੀ ਕਰ ਰਿਹਾ, ਹੁਣ ਦਸ ਪੁਸ਼ਅਪਸ ਰਹਿ ਗਏ ਆ, ਜਿਹਦਾ ਗੈਪ ਮੈਂ ਬਹੁਤ ਜਲਦੀ ਪੂਰਾ ਕਰੂੰਗਾ ਅਤੇ ਉਹਦਾ ਰਿਕਾਰਡ ਤੋੜੂੰਗਾ ਪਾਕਿਸਤਾਨ ਦਾ।
ਉਹਨੇ ਕਿੰਨੇ ਲਗਾਏ, ਤੁਸੀਂ ਕਿੰਨੇ ਲਗਾਏ ਆ?
ਉਹਦੇ ਜਿਹੜੇ ਇੱਕ ਮੰਥ 'ਚ ਜਿਹੜੇ ਪਲੈਂਕ ਪੁਸ਼ਅਪਸ ਆ, ਉਹਨੇ ਸੱਤਰ ਪੁਸ਼ਅਪਸ ਲਾਏ ਆ ਅਤੇ ਮੈਂ ਬਵੰਜਾ ਆਪਣੇ ਬਾਹਠ ਤੱਕ ਪਹੁੰਚ ਗਿਆ ਮੈਂ ਇੱਕ, ਹਾਂਜੀ, ਇੱਕ ਮਿੰਟ 'ਚ।
ਬਾਹਰ ਨੂੰ ਪਹੁੰਚ ਇੱਕ ਮਿੰਟ ਦੇ ਵਿੱਚ।
ਹਾਂਜੀ
ਤਾਂ ਫਿਰ ਕੀ ਲੱਗ ਰਿਹਾ, ਅਗਰ ਤੁਹਾਨੂੰ ਕੋਈ ਬੰਦਾ ਹੈਲਪ ਕਰ, ਡਾਈਟ ਤੁਹਾਨੂੰ ਪ੍ਰੋਪਰ ਮਿਲ ਜਾਂਦੀ ਹੈ ਜਾਂ ਤੁਹਾਨੂੰ ਕੋਈ ਸਹਾਰਾ ਮਿਲ ਜਾਂਦਾ, ਤਾਂ ਤੁਸੀਂ ਰਿਕਾਰਡ ਪਾਕਿਸਤਾਨ ਦੇ ਉਸ ਅਰਸ਼ਦ ਦਾ ਰਿਕਾਰਡ ਤੋੜ ਸਕਦੇ ਹੋ?
ਜੀ, ਬਿਲਕੁਲ ਜ਼ਰੂਰ। ਅਤੇ ਮੈਂ ਉਹਦਾ ਰਿਕਾਰਡ ਬਹੁਤ ਹੀ ਜਲਦੀ ਤੋੜੂੰਗਾ ਅਤੇ ਇੱਕ ਹੀ ਨਹੀਂ, ਮੈਂ ਹੋਰ ਵੀ ਅੱਗੇ ਜਿੰਨੇ ਰਿਕਾਰਡ ਹੋ ਗਏ ਮੇਰੇ ਤੋਂ, ਬਹੁਤ ਬਹੁਤ ਜ਼ਿਆਦਾ ਰਿਕਾਰਡ ਮੈਂ ਅੱਗੇ ਤੋੜਨ ਦੀ ਕੋਸ਼ਿਸ਼ ਕਰੂੰਗਾ।
ਸੋ ਇਹ ਨੌਜਵਾਨ ਹੈ ਲੁਧਿਆਣਾ ਸ਼ਹਿਰ ਦਾ ਨੀਰਜ ਚਾਇਲ, ਤਾਂ ਕਿਤੇ ਨਾ ਕਿਤੇ world record ਦੋ ਬਣਾ ਚੁੱਕਾ ਤੇ ਹੋਰ ਇੱਕ ਖਾਸ ਕਰਕੇ ਹਿੰਦੁਸਤਾਨ ਪੰਜਾਬੀਆਂ ਲਈ, ਪੰਜਾਬ ਦੇ ਉਹਨਾਂ ਲੋਕਾਂ ਵਾਸਤੇ ਇੱਕ ਬਹੁਤ ਵੱਡਾ ਇੱਕ ਮੈਸੇਜ ਵੀ ਹੈ ਵੀ ਅਗਰ ਕੋਈ ਬੰਦਾ ਇਸ ਦੀ ਬਾਂਹ ਫੜਦਾ, ਦੀ ਮਦਦ ਕਰਦਾ ਆ, ਹੈਲਪ ਕਰਦਾ ਆ, ਤਾਂ ਇਹ ਪਾਕਿਸਤਾਨ ਦੇ ਅਰਸ਼ਦ ਦਾ ਰਿਕਾਰਡ ਤੋੜ ਦੂਗੇ। ਫਿਲਹਾਲ ਦਸ ਪੁਸ਼ਅਪ ਤੋਂ ਪਿੱਛੇ ਹੈ ਔਰ ਅਗਰ ਉਸਦਾ ਇਹਦੀ ਆਰਥਿਕ ਸਥਿਤੀ ਸਹੀ ਹੋ ਜਾਂਦੀ, ਡਾਈਟ ਪ੍ਰੋਪਰ ਮਿਲ ਜਾਂਦੀ ਹੈ, ਤਾਂ ਥੋੜ੍ਹੀ ਮਦਦ ਹੋ ਜਾਂਦੀ ਹੈ, ਤਾਂ ਬਿਲਕੁਲ ਉਸ ਪਾਕਿਸਤਾਨ ਦੇ ਅਰਸ਼ਦ ਦਾ ਇਹ ਨੌਜਵਾਨ ਪੰਜਾਬ ਦੇ ਲੁਧਿਆਣਾ ਸ਼ਹਿਰ ਦਾ ਨੀਰਜ ਚਾਇਲ, ਉਸ ਦਾ ਰਿਕਾਰਡ ਖੁਦ ਮੂੰਹ ਜ਼ਬਾਨੀ ਸੁਣੀ ਵੀ ਮੈਂ ਉਹਦਾ ਰਿਕਾਰਡ ਅਵਸ਼ਯ ਤੋੜੂੰਗਾ, ਤਾਂ ਮਿਹਨਤ ਵੀ ਜਾਰੀ ਹੈ, ਲੇਕਿਨ ਕਿਤੇ ਨਾ ਕਿਤੇ ਡਾਈਟ ਦੀ ਮੁਸ਼ਕਲ ਹੈ, ਪੈਸੇ ਨਹੀਂ ਹੈ, ਆਰਥਿਕ ਪ੍ਰੋਬਲਮ ਹੈ। ਆਓ ਘਰਦਿਆਂ ਨਾਲ ਵੀ ਗੱਲਬਾਤ ਕਰਦੇ ਹਾਂ, ਆਖਿਰ ਉਹਨਾਂ ਦਾ ਕੀ ਕਹਿਣਾ ਇਸ ਆਪਣੇ ਨੌਜਵਾਨ ਲੜਕੇ ਬਾਰੇ। ਸੋ ਨੀਰਜ ਦੇ ਮਦਰ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕੀ ਨਾਮ ਤੁਹਾਡਾ ਜੀ?
ਕਿਰਨ।
ਬੇਟਾ ਤੁਹਾਡਾ ਨੀਰਜ ਹੈ, ਕਿਸ ਤਰ੍ਹਾਂ ਦੇਖਦੇ ਹੋ, ਕਿੰਨਾ ਨਾਮ ਰੋਸ਼ਨ ਕੀਤਾ ਉਹਨੇ?
ਹਾਂਜੀ। ਹਾਂਜੀ, ਉਹ ਤਾਂ ਦਿਖ ਰਿਹਾ ਹੈਗਾ ਇਹ ਮਿਹਨਤ ਬੜੀ ਕਰਦਾ ਹੈਗਾ। ਐਸੀ ਇਹੀ ਕਹਿੰਦੇ ਚਲੋ ਬਈ ਆਪਣਾ ਕਰਦਾ ਜੋ ਕਰੇ ਚੱਲੇ। ਔਰ ਸਾਰਿਆਂ ਨੂੰ ਜੋ ਵੀ ਪੁੱਛਦਾ ਹੈ ਵੀ ਤੁਹਾਡਾ ਮੁੰਡਾ ਹੈਗਾ, ਮੈਂ ਕਿਹਾ ਹਾਂਜੀ ਸਾਡਾ ਮੁੰਡਾ ਹੈਗਾ। ਤੇ ਇਹੀ ਮੈਂ ਕਹਿੰਦੀ ਦੇਖੋ ਅਗਲਾ ਇੰਨਾ ਕੁਝ ਕਰ ਰਿਹਾ ਹੈਗਾ ਔਰ ਦੇਖੋ ਹਾਲੇ ਤੱਕ ਤਾਂ ਕੋਈ ਮਦਦ ਹੋਈ ਨਹੀਂ।
ਕਿਸੇ ਦੀ ਮਦਦ ਨਹੀਂ ਕੀਤੀ ਕਿਸੇ ਨੇ?
ਨਾ ਜੀ, ਕੋਈ ਨਹੀਂ ਕਰੇ।
ਕੋਈ ਨੇਤਾ ਨਹੀਂ ਆਇਆ, ਕੋਈ ਲੀਡਰ ਨਹੀਂ ਆਇਆ,
ਨਾ, ਕੋਈ ਨਹੀਂ ਆਇਆ। ਕਹਿੰਦੇ ਹੈਗੇ ਕਿ ਹਾਂ ਅਸੀਂ ਕਰਾਂਗੇ ਕਰਾਂਗੇ, ਕੋਈ ਅੱਗੇ ਆਇਆ ਹੀ ਨਹੀਂ ਹਾਲੇ ਤੱਕ।
ਸਭ ਲਾਰੇ ਹੀ ਲਾਉਂਦੇ।
ਹਾਂਜੀ, ਅਤੇ ਫਿਰ ਵੀ ਬੱਚਾ ਕਰਦਾ ਪਿਆ ਹੈਗਾ। ਹੁਣ ਦੇਖੋ ਇੰਨਾ ਸਾਡਾ ਕੰਮ ਹੈਗਾ, ਛੇ ਮਹੀਨੇ ਕਰਦੇ, ਛੇ ਮਹੀਨੇ ਨਹੀਂ ਕਰਦੇ, ਫਿਰ ਵੀ ਰੋਟੀ ਤਾਂ ਖਾਣੀ ਪੈਣੀ ਹੈਗੀ।
ਬਿਲਕੁਲ ਬਿਲਕੁਲ।
ਅਬ ਆਪਾਂ ਇਹੀ ਸੋਚਦੇ ਬਈ ਚਲੋ ਬੱਚੇ ਦੀ ਕੋਈ ਚੜ੍ਹਾਈ ਹੋ ਜਾਏ ਤਾਂ ਸਾਡਾ ਵੀ ਘਰ ਦਾ ਕੁਛ ਹੋ ਜਾਏ।
ਹੂੰ
ਹੁਣ ਇਹਦਾ ਡੈਡੀ ਵਿਚਾਰਾ ਹੁਣ ਪਹਿਲੇ ਥੋੜ੍ਹੇ ਦਿਨ ਪਹਿਲੇ ਇੰਨੇ ਬਿਮਾਰ ਹੋ ਗਏ ਸੀ ਬਹੁਤ ਜ਼ਿਆਦਾ, ਮੈਨੂੰ ਇੰਨਾ ਔਖਾ ਹੋ ਗਿਆ ਕਿ ਘਰ ਚਲਾਉਣਾ। ਹੁਣ ਮੈਂ ਕਿਹਾ ਇਹਨਾਂ ਨੂੰ ਵੀ ਕਿੱਥੇ ਲਾਂ, ਵਿਚਾਰਾ ਦੋ ਤਿੰਨ ਦਿਹਾੜੀ ਗਿਆ।
ਦਿਹਾੜੀ ਆਉਂਦਾ।
ਹਾਂ, ਅਤੇ ਇਹਨੇ ਨਾ ਹੱਥ ਦਿਖਾਏ ਆਪਣੇ, ਕਹਿੰਦੇ ਮੰਮੀ ਦੇਖ ਮੇਰੇ ਕਿੱਦੇ ਛਾਲੇ ਪੈ ਗਏ। ਮੈਂ ਕਿਹਾ ਚੱਲ ਕੋਈ ਨਾ, ਆਪਾਂ ਔਖਾ ਸੌਖਾ ਕੱਢ ਲੈਂਗੇ, ਤੂੰ ਰਹਿਣ ਦੇ। ਫਿਰ ਅਬ ਰੋਟੀ ਤਾਂ ਖਾਣੀ ਚਾਹੇ ਕਰਜ਼ਾ ਕਰਕੇ ਖਾਣੀ ਖਾਣੀ, ਪੇਟ ਤਾਂ ਭਰਨਾ ਹੀ ਪੈਣਾ ਹੈਗਾ।
ਹੂੰ ਪਰ ਮਿਹਨਤ ਕਰਦਾ ਤੁਹਾਡਾ ਮੁੰਡਾ।
ਮਿਹਨਤ ਕਰਦਾ ਹੈਗਾ। ਮੈਂ ਕਿਹਾ ਫਿਰ ਸਾਰੇ ਲੋਕੀ ਆਪਾਂ ਇਹ ਕਹਿੰਦੇ ਕਿ ਦੇਖੋ ਕੋਈ ਅੱਗੇ ਇਹਨਾਂ ਦੀ ਮਦਦ ਕਰੇ ਤੇ ਚਾਕੀ ਇਹ ਅੱਗੇ ਹੋ ਕੇ ਹੋਰ ਮਿਹਨਤ ਕਰਕੇ ਆਪਣਾ ਪੰਜਾਬ ਦਾ ਵੀ ਨਾਮ ਰੋਸ਼ਨ ਕਰੇ, ਅੱਗੇ ਵੀ ਜਾ ਕੇ ਕੁਛ ਕਰੂਗਾ ਤਾਂ ਸਾਰੇ ਦਾ ਹੀ ਅੱਛਾ ਹੋਊਗਾ।
ਕੀ ਕੀ ਅਪੀਲ ਕਰਦੇ ਲੋਕਾਂ ਨੂੰ ਤੁਸੀਂ?
ਔਰ ਆਪਾਂ ਇਹੀ ਕਹਿਣਾ ਚਾਹੁੰਦੇ, ਦੇਖੋ ਇੰਨਾ ਬੜਾ ਪਰਿਵਾਰ ਹੈਗਾ, ਹੁਣ ਅੱਜ ਤੋਂ ਅਸੀਂ ਕਰ ਰਹੇ, ਬਾਅਦ 'ਚ ਤਾਂ ਇੰਨੇ ਤੇ ਉੱਪਰ ਜ਼ਿੰਮੇਵਾਰੀ ਆ ਜੂਗੀ। ਜੇ ਅਗਲਾ ਮਿਹਨਤ ਇੰਨੀ ਕਰੂਗਾ, ਜੇ ਕੋਈ ਇਹਨਾਂ ਦੀ ਸੁਣਾਈ ਹੋਊਗੀ ਤਾਂ ਇਹਦੀ ਚੜ੍ਹਾਈ ਹੋ ਹੀ ਜਾਣੀ ਹੈਗੀ।
ਸੋ ਮਦਰ ਹੈ, ਆਮ ਲੋਕਾਂ ਨੂੰ ਵੀ ਜਿਹੜੀ ਅਪੀਲ ਕੀਤੀ ਹੈ, ਤੇ ਮੈਂ ਇੱਕ ਵਾਰੀ ਫਿਰ ਉਸ ਨੌਜਵਾਨ ਨੇ ਲੁਧਿਆਣਾ ਸ਼ਹਿਰ ਦੇ ਨੀਰਜ ਚਾਇਲ ਕੋ ਵਾਪਸ ਆਉਣਾ ਤੇ ਗੱਲਬਾਤ ਕਰਦਾ, ਆਖਿਰ ਕੀ ਚਾਹੁੰਦੇ ਆ, ਕਿਸ ਤਰ੍ਹਾਂ ਅਪੀਲ ਕਰਦੇ ਹੋ? ਕੀ ਤੁਸੀਂ ਆਮ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ ਅਪੀਲ ਕਰਦੇ ਹੋ ਤਾਂ ਕਿ ਸਰਵੇ?
ਜੀ, ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ, ਜੇ ਕੋਈ ਵੀ ਮੇਰੇ ਭਰਾ ਭੈਣ ਕੋਈ ਵੀ ਜੇ ਮੈਨੂੰ ਸਪੋਰਟ ਕਰਦਾ, ਅੱਗੇ ਮੈਂ ਹੋਰ ਵੀ ਰਿਕਾਰਡ ਬਣਾ ਸਕਦਾ। ਅਤੇ ਕੋਈ ਵੀ ਸਪੋਰਟ ਕਰਨਾ ਚਾਹੁੰਦਾ ਤਾਂ ਮੇਰਾ ਨੰਬਰ ਹੈਗਾ nine eight seven seven four seven four seven four eight, nine eight seven seven four seven four seven four eight, ਇਹ ਨੰਬਰ ਆ, ਮੈਨੂੰ ਸਪੋਰਟ ਕਰ ਸਕਦਾ।
ਇੱਕ ਵਾਰੀ ਦੁਬਾਰਾ ਨੰਬਰ ਆਪਣਾ ਰਿਪੀਟ ਕਰਨਾ ਆਰਾਮ ਨਾਲ।
Nine eight seven seven four seven four seven four eight, nine eight seven seven four seven four seven four eight.
ਇਸ ਨੰਬਰ ਦਾ ਨਾ ਕੰਟੈਕਟ ਕਰੋ।
ਹਾਂਜੀ ਹਾਂਜੀ।
ਸੋ ਇਹ ਲੁਧਿਆਣਾ ਦਾ ਨੌਜਵਾਨ ਸੀ ਨੀਰਜ ਚਾਹਲ, ਜਿਸ ਨੇ ਦੋ ਵਰਲਡ ਰਿਕਾਰਡ ਬਣਾਏ ਤਾਂ ਦਸ ਹੋਰ ਵਰਲਡ ਰਿਕਾਰਡ ਬਣਾ ਸਕਦਾ, ਲੇਕਿਨ ਪੈਸਿਆਂ ਦੀ ਆਰਥਿਕ ਕਮੀ ਕਰਕੇ ਇਸ ਨੌਜਵਾਨ ਨੂੰ ਉਸ ਰਿਕਾਰਡ ਤੋਂ ਵਾਂਝਾ ਹੋਣਾ ਪਿਆ। ਆਖਿਰ ਅਸੀਂ ਵੀ ਅਪੀਲ ਕਰਦੇ ਹਾਂ ਉਹਨਾਂ ਇੰਡਸਟਰੀਸਟਾਂ ਨੂੰ, ਉਹਨਾਂ ਸਮਾਜਿਕ ਸੇਵਾ ਜਿਹੜੇ ਸੇਵਾਦਾਰ ਬੰਦੇ ਹੈ ਔਰ ਹੋਰ ਵੀ ਜਿਹੜੇ ਲੋਕ ਹੈ, ਇਸ ਨੌਜਵਾਨ ਦੀ ਮਦਦ ਕਰਨ ਤਾਂ ਕਿ ਇਹ ਨੌਜਵਾਨ ਹੋਰ ਵਰਲਡ ਰਿਕਾਰਡ ਮੈਂ ਜਿਹੜੇ ਇਹਨੇ ਪਹਿਲਾਂ ਦਸ ਵਰਲਡ ਰਿਕਾਰਡ ਤੋਂ ਵਾਂਝੇ ਰਹਿ ਗਿਆ, ਉਹ ਵੀ ਪੂਰੇ ਕਰੇ। ਇਸ ਤੋਂ ਇਲਾਵਾ ਜਿਹੜਾ ਪਾਕਿਸਤਾਨ ਦੇ ਅਰਸ਼ਦ ਦਾ ਇਸਨੇ ਰਿਕਾਰਡ ਤੋੜਨਾ ਹੈ, ਸਿਰਫ ਕੁਝ ਕਦਮ ਦੂਰ ਹੈ, ਤੇ ਉਹ ਵੀ ਰਿਕਾਰਡ ਇਸਨੇ ਖੁਦ ਜ਼ੁਬਾਨੀ ਕਹੀ ਮੈਂ ਰਿਕਾਰਡ ਤੋੜ ਦੂੰਗਾ। ਥੋੜ੍ਹੀ ਸਿਰਫ ਡਾਈਟ ਦੀ ਪ੍ਰੋਬਲਮ ਹੈ, ਅਗਰ ਡਾਈਟ ਪ੍ਰੋਪਰ ਮਿਲੂਗੀ, ਹੈਲਪ ਹੋਊਗੀ ਤਾਂ ਜ਼ਰੂਰ ਇਹ ਨੌਜਵਾਨ ਪਾਕਿਸਤਾਨ ਦੇ ਮੁਹੰਮਦ ਅਰਸ਼ਦ ਦਾ ਰਿਕਾਰਡ ਤੋੜ ਕੇ ਹਿੰਦੁਸਤਾਨ ਦਾ ਹੀ ਨਹੀਂ, ਪੰਜਾਬ ਦੇ ਲੁਧਿਆਣਾ ਦਾ ਵੀ ਨਾਮ ਰੋਸ਼ਨ ਕਰਕੇ ਇੱਕ ਇਤਿਹਾਸ ਲਿਖੂਗਾ। ਖੈਰ, ਇਹ ਤਾਂ ਹੁਣ ਸਾਡੇ ਲੋਕਾਂ ਤੇ ਨਿਰਭਰ ਕਰਦਾ ਉਹ ਇਸ ਐਦਾਂ ਦੇ ਨੌਜਵਾਨ ਦੀ ਕਦੋਂ ਤੇ ਕਿੰਨੀ ਜਲਦੀ ਮਦਦ ਕਰਦਾ ਕਿ ਇਸ ਨੌਜਵਾਨ ਦੀ ਨੌਜਵਾਨੀ ਬਰਕਰਾਰ ਰਹੇ ਤੇ ਇਸ ਦਾ ਜਿਹੜੀ ਗੇਮ ਹੈ ਔਰ ਦੇਸ਼ ਪ੍ਰਤੀ ਜਜ਼ਬਾ ਹੈ, ਉਹ ਵੀ ਬਰਕਰਾਰ ਰਹੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।